ਇਹ ਫਿਲਮ ਹੀ ਇਦਾਂ ਦੀ ਸੀਗੀ ਜੀ ਕਿ ਬਹੁਤ ਨਾ ਮਿਕਸਡ ਫੀਲਿੰਗਸ ਰਹੀਆਂ ਨੇ ਇਸ ਫਿਲਮ ਦੇ ਦੌਰਾਨ, ਹੈ ਨਾ। ਸੋ ਬਹੁਤ ਮਾਣ ਵਾਲੀ ਗੱਲ ਵੀ ਸੀ ਕਿ ਉਸ ਪਰਮਾਤਮਾ ਦੀ ਗੱਲ ਕਰਨ ਵਾਲੀ ਫਿਲਮ ਦਾ ਪਾਰਟ ਆ। ਸਟ੍ਰੈਸ ਵੀ ਚੱਲੀ ਜਾਂਦਾ ਸੀਗਾ ਜੋ ਚੀਜ਼ਾਂ ਚੱਲ ਰਹੀਆਂ ਸੀਗੀਆਂ ਘਰੇ, ਹੈ ਨਾ। ਬਟ ਇਨ ਹੋਲ ਇਹ ਚੀਜ਼ ਇੰਨੀ ਕੁ ਜ਼ਿਆਦਾ ਸੋਹਣੀ ਨਿਕਲ ਕੇ ਆਈ ਆ, ਮਤਲਬ ਮੈਨੂੰ ਪਰਸਨਲੀ ਬਹੁਤ ਟੱਚ ਕੀਤੀ ਹੈ। ਐਕਚੁਅਲੀ ਮੈਨੂੰ ਇਹ ਹੁੰਦਾ ਜੀ, ਆਬਵੀਅਸਲੀ ਜਦੋਂ ਤੁਹਾਡੀ ਮਨਪਸੰਦ ਦੀ ਹੁੰਦੀ ਹੈ ਉਦੋਂ ਤਾਂ ਤੁਸੀਂ ਭੱਜ ਕੇ ਫੜਦੇ ਹੋ, ਬਟ ਉਹਦੇ ਨਾਲ ਨਾਲ ਮੈਨੂੰ ਇਹ ਵੀ ਹੁੰਦਾ ਕਿ ਮੈਂ ਡਿਫਰੈਂਟ ਸਿਨੇਮਾ ਕਰਾਂ, ਕਿ ਡਿਫਰੈਂਟ ਡਿਫਰੈਂਟ ਜੋਨਰ ਹੋਣ, ਡਿਫਰੈਂਟ ਡਿਫਰੈਂਟ ਕੈਰੈਕਟਰਸ ਹੋਣ। ਜਿਵੇਂ ਇਸ ਫਿਲਮ ਦੇ ਵਿੱਚ ਹੁਣ ਜਿੰਨਾ ਸਟਲ ਕਰੈਕਟਰ ਸੀ ਉਹ ਮੈਂ ਅੱਜ ਤੱਕ ਨਹੀਂ ਕੀਤਾ ਕਦੇ।
ਪ੍ਰੈਸ ਕਾਨਫਰੰਸ ਦੇ ਵਿੱਚ ਭਾਵੁਕ ਹੋ ਗਏ ਸੀਗੇ।
ਬਸ ਬਾਈ ਜੀ, ਕਈ ਇਮੋਸ਼ਨਸ ਹੁੰਦੇ ਨੇ, ਸੋ ਅੱਜ ਕਈ ਵਾਰੀ ਨਿਕਲੇ ਆਉਂਦੇ ਨੇ ਜੀ ਉਹ।
Punjab Pratham ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਦੋਸਤੋ, ਕੱਲ ਫਿਲਮ ਆਉਣ ਵਾਲੀ ਆ ਤੇ ਸਾਡੇ ਨਾਲ Pukhraj Bhalla ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ sir.
Sir, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you sir, thank you so much ਜੀ।
Sir, film ਦੇ ਵਿੱਚ ਕੰਮ ਕੀਤਾ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਹੋਈ ਆ?
ਜੀ, ਇਹ ਫਿਲਮ ਹੀ ਇਦਾਂ ਦੀ ਸੀਗੀ ਜੀ ਕਿ ਬਹੁਤ ਨਾ ਮਿਕਸਡ ਫੀਲਿੰਗਸ ਰਹੀਆਂ ਨੇ ਇਸ ਫਿਲਮ ਦੇ ਦੌਰਾਨ, ਹੈ ਨਾ। ਸੋ ਬਹੁਤ ਮਾਣ ਵਾਲੀ ਗੱਲ ਵੀ ਸੀ ਕਿ ਉਸ ਪਰਮਾਤਮਾ ਦੀ ਗੱਲ ਕਰਨ ਵਾਲੀ ਫਿਲਮ ਦਾ ਪਾਰਟ ਆ, ਤੇ ਦੂਜੇ ਪਾਸੇ ਸਟ੍ਰੈਸ ਵੀ ਚੱਲੀ ਜਾਂਦਾ ਸੀਗਾ ਜੋ ਚੀਜ਼ਾਂ ਚੱਲ ਰਹੀਆਂ ਸੀਗੀਆਂ ਘਰੇ, ਹੈ ਨਾ।
ਜੀ
ਬਟ ਇਨ ਹੋਲ ਇਹ ਚੀਜ਼ ਇੰਨੀ ਕੁ ਜ਼ਿਆਦਾ ਸੋਹਣੀ ਨਿਕਲ ਕੇ ਆਈ ਆ, ਮਤਲਬ ਮੈਨੂੰ ਪਰਸਨਲੀ ਬਹੁਤ ਟੱਚ ਕੀਤੀ ਹੈ ਇਹ। ਤੇ ਬਸ ਬਾਕੀ ਤਾਂ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ?
ਮੈਨੂੰ ਬਹੁਤ ਸੋਹਣੀ ਲੱਗੀ, ਪਰ ਜਦੋਂ ਤੁਹਾਡੇ ਕੋਲ ਸਕ੍ਰਿਪਟ ਆਉਂਦੀ ਹੈ ਤਾਂ ਤੁਸੀਂ ਕਿਵੇਂ ਸੋਚਦੇ ਹੋ ਕਿ ਹਾਂ ਯਾਰ, ਹੁਣ ਮੇਰੇ ਲਈ ਮੈਨੂੰ ਮਨਪਸੰਦ ਸਕ੍ਰਿਪਟ ਮਿਲੀ ਆ? ਸੋਚਿਆ ਮਨ ਦੇ ਵਿੱਚ?
ਐਕਚੁਅਲੀ ਮੈਨੂੰ ਇਹ ਹੁੰਦਾ ਜੀ, ਆਬਵੀਅਸਲੀ ਜਦੋਂ ਤੁਹਾਡੀ ਮਨਪਸੰਦ ਦੀ ਹੁੰਦੀ ਹੈ ਉਦੋਂ ਤਾਂ ਤੁਸੀਂ ਭੱਜ ਕੇ ਫੜਦੇ ਹੋ, ਬਟ ਉਹਦੇ ਨਾਲ ਨਾਲ ਮੈਨੂੰ ਇਹ ਵੀ ਹੁੰਦਾ ਕਿ ਮੈਂ ਡਿਫਰੈਂਟ ਸਿਨੇਮਾ ਕਰਾਂ, ਕਿ ਡਿਫਰੈਂਟ ਡਿਫਰੈਂਟ ਜੋਨਰ ਹੋਣ, ਡਿਫਰੈਂਟ ਡਿਫਰੈਂਟ ਕੈਰੈਕਟਰਸ ਹੋਣ। ਜਿਵੇਂ ਇਸ ਫਿਲਮ ਦੇ ਵਿੱਚ ਹੁਣ ਜਿੰਨਾ ਸਟਲ ਕਰੈਕਟਰ ਸੀ ਉਹ ਮੈਂ ਅੱਜ ਤੱਕ ਨਹੀਂ ਕੀਤਾ ਕਦੇ। ਸੋ ਇਹ ਮੇਰਾ ਪਹਿਲਾ ਅਟੈਂਪਟ ਸੀ ਇੰਨੇ ਸਟਲ ਕੈਰੈਕਟਰ ਦਾ। ਤੇ ਜੀ
ਸਰ, ਇੱਕ ਲਫ਼ਜ਼ ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਫਾਦਰ ਸਾਹਿਬ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਤੇ। ਉਹ ਕਹਿ ਰਹੇ ਸੀਗੇ ਪੁਖਰਾਜ, ਜਦੋਂ ਤੁਸੀਂ ਸ਼ੁਰੂ ਕੀਤਾ ਸੀਗਾ ਨਾ ਵੈਬ ਸੀਰੀਜ਼ ਯਾਰ ਜਿਗਰੀ ਕਸੂਤੀ ਡਿਗਰੀ, ਤਾਂ ਤੁਸੀਂ ਇੱਕ ਵੱਖਰਾ ਅਲੱਗ ਕਨਸੈਪਟ ਲੈ ਕੇ ਆਏ ਸੀਗੇ YouTube ਲਈ, ਪਰ ਅੱਜ ਤੁਸੀਂ ਫਿਲਮਾਂ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਤੁਹਾਡੀ, ਹੁਣ ਤੁਹਾਡੀ ਇੱਧਰ ਵੀ ਵੱਖਰਾ ਕਨਸੈਪਟ ਤੁਹਾਡਾ ਦਿਖ ਸਕਦਾ ਹੈ।
ਜੀ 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 ਹਾਂਜੀ ਹਾਂਜੀ, ਡੈਫੀਨੇਟਲੀ ਜੀ। ਹਜੇ ਤੱਕ ਕਸੂਤੀ ਡਿਗਰੀ ਵੀ ਆ ਰਿਹਾ ਜੀ ਵੱਡੇ ਪਰਦੇ ਤੇ, ਤੇ ਹੌਲੀ ਹੌਲੀ ਕਰਕੇ ਜਿੱਦਾਂ ਜਿੱਦਾਂ ਕਿਰਪਾ ਪਰਮਾਤਮਾ ਕਰੀ ਜਾਊਗੀ ਜੀ, ਉੱਦਾਂ ਉੱਦਾਂ ਡਿਫਰੈਂਟ ਡਿਫਰੈਂਟ ਸਿਨੇਮਾ ਲਿਆਂਦੇ ਰਵਾਂਗੇ ਜੀ।
ਜੀ
ਜੀ
ਸਰ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਭਾਵੁਕ ਹੋ ਗਏ ਸੀਗੇ।
ਬਸ ਬਾਈ ਜੀ, ਕਈ ਇਮੋਸ਼ਨਸ ਹੁੰਦੇ ਨੇ, ਸੋ ਅੱਜ ਕਈ ਵਾਰੀ ਨਿਕਲੇ ਆਉਂਦੇ ਨੇ ਜੀ ਉਹ। ਤੇ
ਤੇ ਪਰਿਵਾਰਕ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ? ਫਿਲਮ ਬਹੁਤ ਇੰਟਰਸਟਿੰਗ ਆ ਤੁਹਾਡੀ, ਮੈਂ ਤਾਂ ਦੇਖ ਲਈ। ਪਰਿਵਾਰਕ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ?
ਸਾਡੀ ਆਡੀਅੰਸ ਸਾਡਾ ਪਰਿਵਾਰ ਦੇ ਮੈਂਬਰ ਹੀ ਨੇ ਜੀ, ਸੋ ਉਹਨਾਂ ਨੂੰ ਅਪੀਲ, ਬੇਨਤੀ, ਗੁਜ਼ਾਰਿਸ਼ ਇਹੀ ਹੈ ਜੀ ਕਿ 26 ਸਤੰਬਰ ਨੂੰ ਸਾਡੀ ਫਿਲਮ ਆ ਰਹੀ ਹੈ ਜੀ। ਪਲੀਜ਼ ਹੁੰਮ ਹੁਮਾ ਕੇ ਸਿਨੇਮਾ ਘਰਾਂ ਦੇ ਵਿੱਚ ਪਹੁੰਚੋ ਤੇ ਸਾਡੀ ਫਿਲਮ ਨੂੰ ਦੇਖੋ ਤੇ ਸਾਨੂੰ ਦੱਸੋ ਕਿੱਦਾਂ ਦੀ ਲੱਗੀ। Thank you ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।